ਬਹੁਤ ਹੀ ਸਤਿਕਾਰਯੋਗ ਕੰਪਿਊਟਰ ਅਧਿਆਪਕ ਸਾਹਿਬਾਨ ਤੇ ਉਹਨਾਂ ਦੀ ਹਮਾਇਤ ਤੇ ਪਹੁੰਚੀਆਂ ਵੱਖ-ਵੱਖ ਭਰਾਤਰੀ ਜਥੇਬੰਦੀਆਂ ਦੇ ਸਾਥੀਓ, ਗੱਲ ਦੋ ਹਜ਼ਾਰ ਛੇ ਦੇ ਕਰੀਬ ਦੀ ਆ, ਜਦੋਂ ਸਾਡਾ ਬੈਚ ਜਿਹੜਾ ਪੰਜਵੀਂ ਪਾਸ ਕਰਕੇ ਅਗਲੇ ਸਕੂਲ ਦੇ ਵਿੱਚ ਜਿਹੜਾ ਪਾਸ ਆਊਟ ਹੋਇਆ ਸੀਗਾ। ਉਦੋਂ ਤੋਂ ਗੱਲ ਕਰਦੇ ਸੀਗੇ ਕਿ ਚੰਗੀ ਗੱਲ ਆ, ਹੁਣ ਕੰਪਿਊਟਰ ਪੜਿਆ ਕਰਨਗੇ, ਕੰਪਿਊਟਰ ਦਾ ਯੁੱਗ ਆ। ਕੰਪਿਊਟਰ ਤੋਂ ਵੀ ਅੱਗੇ ਟੈਕਨੋਲੋਜੀ ਵਧ ਗਈ, A I ਦਾ ਯੁੱਗ ਆ ਗਿਆ, ਪਰ ਜਿਹੜੇ ਕੰਪਿਊਟਰ ਅਧਿਆਪਕ ਸੀ ਉਹਨਾਂ ਦਾ ਟਾਈਮ ਨਹੀਂ ਆਇਆ। ਤਕਰੀਬਨ ਦੋ ਦਹਾਕਿਆਂ ਤੋਂ ਉਹਨਾਂ ਦੇ ਅੰਦਰ ਅੱਗ ਜਿਹੜੀ ਉਹ ਸੁਲਗ ਰਹੀ ਸੀਗੀ ਤੇ ਤੁਹਾਡਾ ਅੱਜ ਦਾ ਇਕੱਠ ਦੱਸ ਰਿਹਾ ਹੈਗਾ ਕਿ ਜਿਹੜੀ ਇਹ ਅੱਗ ਬਲਣੀ ਸ਼ੁਰੂ ਹੋਈ ਆ, ਇਹਨੇ ਬਹੁਤ ਜਲਦ ਇੱਕ ਭਾਂਬੜ ਦਾ ਜਿਹੜਾ ਰੂਪ ਲੈ ਲੈਣਾ ਹੈਗਾ। ਅਸੀਂ ਵਿਦਿਆਰਥੀਆਂ ਵੱਲੋਂ ਇਹ ਸਮਝਿਆ ਵੀ ਜਿੱਥੇ ਅਧਿਆਪਕ ਤਬਕਾ ਸਰਕਾਰ ਦੀਆਂ ਇਹਨਾਂ ਮਾਰੂ ਨੀਤੀਆਂ ਦੇ ਖਿਲਾਫ ਲੜਦਾ ਹੈਗਾ, ਤੇ ਸਾਡਾ ਵਿਦਿਆਰਥੀਆਂ ਦਾ ਫਰਜ਼ ਬਣ ਜਾਂਦਾ ਹੈਗਾ ਕਿ ਅਸੀਂ ਉਹਨਾਂ ਦੀ ਜਿਹੜੀ ਹਮਾਇਤ ਦੇ ਵਿੱਚ ਇੱਥੇ ਜਿਹੜੀ ਸ਼ਮੂਲੀਅਤ ਕਰੀਏ। ਪਰ ਜਿਹੜਾ ਮੌਜੂਦਾ ਟਾਈਮ ਆ, ਹਾਇਰ ਐਜੂਕੇਸ਼ਨ ਦੇ ਵਿੱਚ ਖਾਸ ਕਰਕੇ ਵਿਦਿਆਰਥੀਆਂ ਦੇ ਪੇਪਰ ਚੱਲ ਰਹੇ ਆ, ਉਹਦੇ ਕਰਕੇ ਮਾਫੀ ਵੀ ਚਾਹੁੰਦੇ ਆ। ਤੇ ਜਦੋਂ ਇਹ ਸੰਘਰਸ਼ ਅੱਗੇ ਵਧੂਗਾ, ਵਿਦਿਆਰਥੀਆਂ ਨੇ ਫ੍ਰੀ ਹੋਣਾ, ਤੇ ਇਹ ਵਾਅਦਾ ਕਰਕੇ ਜਾਂਦੇ ਆ ਕਿ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਇੱਕ ਵੱਡਾ ਕਾਫਲਾ ਲੈ ਕੇ ਪਹੁੰਚਾਂਗੇ। ਅਗਲੀ ਗੱਲ ਕਿ ਜੋ ਮੌਜੂਦਾ ਕੇਂਦਰ ਦੇ ਵਿੱਚ ਸਰਕਾਰ ਆ, ਉਹਦੀਆਂ ਵੀ ਇਹ ਜਿਹੜੀਆਂ ਮਾਰੂ ਨੀਤੀਆਂ ਨੇਗੀਆਂ, ਦੋ ਥੰਮਾਂ ਦੇ ਉੱਤੇ ਟਿਕੀ ਹੋਈ ਸਰਕਾਰ ਆ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੇ ਹਿੱਤ ਦੀਆਂ ਨੀਤੀਆਂ ਨਿਕਲ ਕੇ ਆਉਂਦੀਆਂ ਨੇਗੀਆਂ। ਪਹਿਲਾ ਥੰਮ ਆਰਐਸਐਸ, ਜਿਹੜੀ ਕਹਿੰਦੀ ਹੈ ਦੇਸ਼ ਨੂੰ ਇੱਕ ਰਾਸ਼ਟਰ ਬਣਾਉਣਾ, ਸਭ ਦਾ ਇੱਕ ਧਰਮ ਹੋਊਗਾ, ਸਭ ਦੀ ਇੱਕ ਬੋਲੀ ਹੋਊਗੀ। ਤੇ ਦੂਜਾ ਥੰਮ ਦੇਸ਼ ਦੇ ਕਾਰਪੋਰੇਟ ਘਰਾਣੇ ਨੇਗੀਆਂ ਤੇ ਮਲਟੀਨੈਸ਼ਨਲ ਕੰਪਨੀਆਂ ਨੇਗੀਆਂ। ਇਹਨਾਂ ਦੋਨਾਂ ਦੇ ਵਿੱਚੋਂ ਸਿੱਖਿਆ ਦੇ ਨਾਲ ਜੁੜੀਆਂ ਹੋਈਆਂ ਨੀਤੀਆਂ ਨਿਕਲ ਕੇ ਆਉਂਦੀਆਂ ਨੇਗੀਆਂ। ਸਿੱਖਿਆ ਦਾ ਜਿਹੜਾ ਭਗਵਾਕਰਨ ਹੋ ਰਿਹਾ, ਉਹਦੇ ਵਿੱਚ ਆਰਐਸਐਸ ਦਾ ਪੂਰਾ ਪੂਰਾ ਹਿੱਤ ਹੈਗਾ। ਉਹਦੇ ਤਹਿਤ ਪਹਿਲਾਂ ਬੁਲਾਰਿਆਂ ਨੇ ਗੱਲ ਕਰੀ ਆ ਵੀ ਸਿਲੇਬਸ ਨੂੰ ਬਦਲਿਆ ਜਾ ਰਿਹਾ ਹੈਗਾ। ਉਹ ਹਿੱਤ ਆਰਐਸਐਸ ਦੇ ਹਿੱਤ ਨੇ, ਜਿਹਦੀਆਂ ਨੀਤੀਆਂ ਨੂੰ ਕੇਂਦਰ ਸਰਕਾਰ ਲਾਗੂ ਕਰ ਰਹੀ ਆ। ਦੂਜੀ ਗੱਲ, ਦੇਸ਼ ਦੇ ਕਾਰਪੋਰੇਟ ਘਰਾਣੇ ਨੇ, ਜਿਹਦੇ ਇਸ਼ਾਰੇ ਦੇ ਉੱਤੇ ਸਿੱਖਿਆ ਦਾ ਨਿੱਜੀਕਰਨ ਤੇ ਵਪਾਰੀਕਰਨ ਹੋ ਰਿਹਾ ਹੈਗਾ। ਅਗਲੀ ਗੱਲ ਕਿ ਕਈ ਵਾਰ ਸਾਨੂੰ ਇਹ ਲੱਗਦਾ ਵੀ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦੀ ਸਰਕਾਰ ਆ, ਇਹ ਤਾਂ ਉਹਨਾਂ ਦੇ ਵਿਰੋਧੀ ਹੋਣਗੇ, ਪਰ ਬੀਜੇਪੀ ਦੀ ਸਰਕਾਰ ਜਿੱਥੇ ਏ ਟੀਮ ਹੋਣ ਦਾ ਜਿਹੜਾ ਆਪਣਾ ਰੋਲ ਅਦਾ ਕਰ ਰਹੀ ਆ, ਉੱਥੇ ਪੰਜਾਬ ਦੀ ਸਰਕਾਰ ਆਰਐਸਐਸ ਦੀ ਬੀ ਟੀਮ ਹੋਣ ਦਾ ਜਿਹੜਾ ਰੋਲ ਉਹ ਪੂਰਾ ਪੂਰਾ ਨਿਭਾ ਰਹੀ ਆ। ਉਹਨਾਂ ਦੇ ਕਹੇ ਤੇ ਜਿਹੜੀ ਦੋ ਹਜ਼ਾਰ ਵੀਹ ਦੇ ਵਿੱਚ ਨਿਊ ਐਜੂਕੇਸ਼ਨ ਪਾਲਿਸੀ ਪਾਸ ਹੋਈ ਆ ਬਈ ਸਿੱਖਿਆ ਦਾ ਨਿੱਜੀਕਰਨ ਕਰਨਾ ਤੇ ਇਹਦਾ ਭਗਵਾਕਰਨ ਕਰਨਾ, ਉਹਦੇ ਤਹਿਤ ਪੰਜਾਬ ਦੇ ਅੱਠ ਕਾਲਜਾਂ ਨੂੰ ਪ੍ਰਾਈਵੇਟ ਕਰਨ ਦਾ ਜਿਹੜਾ ਫੈਸਲਾ ਲੈ ਕੇ ਆਂਦਾ ਗਿਆ ਸੀਗਾ।
ਇਹਨਾਂ ਨੇ ਕਿਹਾ ਵੀ ਪੰਜਾਬ ਦੇ ਅੱਠ ਕਾਲਜਾਂ ਨੂੰ ਜਿਹੜਾ ਖੁਦ ਮੁਖਤਿਆਰ ਕਰਨਾ, ਤਾਂ ਇਹ ਲੱਗਦਾ ਸੀਗਾ ਵੀ ਬਹੁਤ ਵਧੀਆ ਫੈਸਲਾ, ਕਾਲਜ ਆਪਣਾ ਜਿਹੜਾ ਆਪ ਜਿੰਮਾ ਨਿਭਾਉਣਗੇ। ਪਰ ਇਹਦੇ ਵਿੱਚ ਇਹ ਸੀਗਾ ਵੀ ਸਰਕਾਰ ਨੇ ਜਿਹੜੀ ਗ੍ਰਾਂਟ ਦੇਣੀ ਸੀ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਸੀ। ਦੂਜੀ ਗੱਲ ਕਿ ਇਹਨਾਂ ਕਾਲਜਾਂ ਨੂੰ, ਇਹਨਾਂ ਵਿੱਦਿਅਕ ਸੰਸਥਾਵਾਂ ਨੂੰ ਘਾਟੇ ਦੇ ਵਿੱਚ ਦਿਖਾ ਕੇ ਉਹਨਾਂ ਦੇ ਵਿੱਚ ਬਹੁਤ ਜਲਦੀ ਕਿਸੇ ਪ੍ਰਾਈਵੇਟ ਜਿਹੜੇ ਪਰਸਨ ਨੇ ਉਹਨਾਂ ਦਾ ਹਿੱਸਾ ਪਵਾ ਦੇਣਾ ਸੀਗਾ। ਇਸ ਤਰੀਕੇ ਦੇ ਨਾਲ ਨਿੱਜੀਕਰਨ ਵੱਲ ਨੂੰ ਇਹ ਜਿਹੜੇ ਕਦਮ ਵੱਧ ਰਹੇ ਸੀ। ਤੇ ਜਦ ਸਰਕਾਰ ਨੇ ਦੇਖਿਆ ਵੀ ਅੱਠ ਕਾਲਜਾਂ ਦੇ ਜਿਹੜੇ ਵਿਦਿਆਰਥੀ ਉੱਠ ਕੇ ਸਾਡੇ ਖਿਲਾਫ ਲੜ ਰਹੇ ਆ, ਤਾਂ ਉਹਨਾਂ ਨੂੰ ਇਹ ਫੈਸਲਾ ਜਿਹੜਾ ਬਹੁਤ ਜਲਦੀ ਉਹ ਵਾਪਸ ਲੈਣਾ ਪਿਆ ਸੀਗਾ। ਦੂਜੀ ਗੱਲ, ਅਧਿਆਪਕਾਂ ਦਾ ਇਹ ਸੰਘਰਸ਼ ਜਿੱਥੇ ਇਹ ਆਪਣੇ ਰੁਜ਼ਗਾਰ ਦੇ ਲਈ ਲੜ ਰਹੇ ਆ, ਉੱਥੇ ਲੜਾਈ ਸਰਕਾਰੀ ਵਿੱਦਿਅਕ ਸੰਸਥਾਵਾਂ ਨੂੰ ਬਚਾਉਣ ਦੀ ਲੜਾਈ ਵੀ ਆ, ਜਿਹਦੇ ਕਰਕੇ ਅਸੀਂ ਸਮਝਦੇ ਆ ਵੀ ਇੱਥੇ ਸਾਡੇ ਵਿਦਿਆਰਥੀਆਂ ਦੀ ਤੇ ਅਧਿਆਪਕਾਂ ਦੀ ਸਾਂਝ ਬਣਦੀ ਆ ਤੇ ਉਹਦੇ ਵਿੱਚੋਂ ਅਸੀਂ ਜਿਹੜਾ ਹੈਗਾ ਹਮਾਇਤ ਦੇ ਲਈ ਪਹੁੰਚੇ ਆ। ਅਗਲੀ ਗੱਲ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਵੀ ਜਿਹੜਾ ਹੈਗਾ ਕੰਪਿਊਟਰ ਅਧਿਆਪਕਾਂ ਵੱਲੋਂ ਸੰਘਰਸ਼ ਉਲੀਕਿਆ ਜਾਊਗਾ, ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਵੱਧ ਤੋਂ ਵੱਧ ਉਹਦੇ ਵਿੱਚ ਜਿਹੜੀ ਸ਼ਮੂਲੀਅਤ ਕਰਾਂਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।